ਪਿਛਲੇ ਐਪੀਸੋਡ ਨੰਬਰ 3 ਦੇ ਵਿੱਚ ਅਸੀਂ ਦੇਖਿਆ ਕਿ ਕਿਹੜੇ-ਕਿਹੜੇ ਅਫਸਰ ਨੇ, ਕਿਹੜੇ-ਕਿਹੜੇ ਲੋਕ ਜ਼ਿੰਮੇਵਾਰ ਨੇ ਜਿਹੜੇ ਦਰਬਾਰ ਸਾਹਿਬ ਤੇ ਹਮਲੇ ਦੇ ਵਿੱਚ ਸ਼ਾਮਲ ਨੇ। ਇੱਕ ਪੂਰੀ ਟੀਮ ਤੀਜੀ ਏਜੰਸੀ ਦੀ, ਉਹਨਾਂ ਨੂੰ ਮਦਦ ਕਰਨ ਦੇ ਲਈ ਇੰਦਰਾ ਗਾਂਧੀ, ਪ੍ਰਧਾਨ ਮੰਤਰੀ ਦਫ਼ਤਰ ਅਤੇ ਹੋਰ ਵੱਖ-ਵੱਖ ਏਜੰਸੀਆਂ ਨੇ ਜਿਹੜੀਆਂ ਉਹ ਕਿਸ ਤਰੀਕੇ ਨਾਲ ਇੱਕ ਲੈਅਬੱਧ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਈਆਂ ਨੇ। ਤੇ ਹੁਣ ਸ਼ੁਰੂ ਕਰਦੇ ਹਾਂ ਅੱਗੇ। ਪਲੇਟਫਾਰਮ ਹੈ Satluj, ਸਿੱਖਾਂ ਦੀ ਆਵਾਜ਼, ਤੇ ਅਸੀਂ ਲੈ ਕੇ ਹਾਜ਼ਰ ਹਾਂ ਦਰਬਾਰ ਸਾਹਿਬ ਤੇ ਹਮਲੇ ਦੀ ਅਣਦੱਸੀ ਤੇ ਅਣਬੁੱਝੀ ਕਹਾਣੀ, ਭਾਗ ਚੌਥਾ।
अगर इस ऑपरेशन में वो मारा गया तो सिखों के लिए शहीद बन जाएगा और पंजाब की आज़ादी मांगने वालों के लिए ऑक्सीजन का काम करेगा।
ਇੱਕ ਤੋਂ ਬਾਅਦ ਇੱਕ ਮਾਤ ਖਾਣ ਦੇ ਬਾਅਦ ਇੰਦਰਾ ਗਾਂਧੀ ਦੀ ਤੀਜੀ ਏਜੰਸੀ ਦੇ ਸਾਹਮਣੇ ਹੁਣ ਸਵਾਲ ਇਹ ਬਣ ਗਿਆ ਕਿ ਜੇ ਸੰਤ ਭਿੰਡਰਾਂ ਵਾਲਿਆਂ ਨੂੰ ਜਲਦੀ ਗ੍ਰਿਫਤਾਰ ਨਾ ਕੀਤਾ ਗਿਆ ਜਾਂ ਖਤਮ ਨਾ ਕੀਤਾ ਗਿਆ ਤਾਂ ਸਿਰਫ ਪੰਜਾਬ ਹੀ ਨਹੀਂ ਬਲਕਿ ਕਸ਼ਮੀਰ ਵੀ ਉਹਨਾਂ ਦੇ ਹੱਥੋਂ ਜਾਂਦਾ ਰਹੇਗਾ। ਦੱਖਣ ਏਸ਼ੀਆ 'ਚ ਜੀਓਪੋਲਿਟਿਕਸ ਬਹੁਤ ਤੇਜ਼ੀ ਨਾਲ ਬਦਲ ਰਹੀ ਸੀ ਤੇ ਸੰਸਾਰ ਇੱਕ ਨਵੇਂ ਯੁੱਗ ਵੱਲ ਵਧਣ ਦੇ ਸੰਕੇਤ ਦੇ ਚੁੱਕਾ ਸੀ। ਅਫਗਾਨਿਸਤਾਨ 'ਚ ਰੂਸ ਨੇ ਆਪਣਾ ਕਬਜ਼ਾ ਤਕਰੀਬਨ ਪੱਕਾ ਕਰ ਲਿਆ ਸੀ। ਅਜਿਹੇ 'ਚ ਪਾਕਿਸਤਾਨ ਦਾ ਕਮਜ਼ੋਰ ਹੋਣਾ ਪੱਛਮੀ ਮੁਲਕਾਂ ਨੂੰ ਔਖਿਆਈ ਪੇਸ਼ ਕਰ ਸਕਦਾ ਸੀ, ਪਰ ਇਸ ਦੇ ਮੁਕਾਬਲੇ ਭਾਰਤ ਦੇ ਕਬਜ਼ੇ ਵਾਲੇ ਪੰਜਾਬ ਅੰਦਰ ਚੱਲ ਰਹੀ ਸਿੱਖ ਜਦੋਜਹਿਦ ਵੀ ਦੱਖਣ ਏਸ਼ੀਆ ਦੇ ਹਾਲਾਤ ਤੇ ਲਗਾਤਾਰ ਅਸਰ ਪਾ ਰਹੀ ਸੀ। ਸੋ ਬਰਤਾਨੀਆ ਹਾਲ ਦੀ ਘੜੀ ਭਾਰਤ 'ਚ ਸਿੱਖਾਂ ਵੱਲੋਂ ਕੀਤੇ ਜਾ ਰਹੇ ਸੰਘਰਸ਼ ਦੇ ਕਿਸੇ ਤਰ੍ਹਾਂ ਵੀ ਹੱਕ 'ਚ ਨਹੀਂ ਸੀ। ਇਹ ਗੱਲ ਸਾਨੂੰ ਬੁੱਝਣੀ ਪਏਗੀ। ਜੇ ਗੁਰਦੁਆਰਾ ਸੁਧਾਰ ਲਹਿਰ ਵੇਲੇ ਦੀ ਗੱਲ ਵੀ ਕਰੀਏ ਤਾਂ ਸਿੱਖ ਆਜ਼ਾਦੀ ਦੀ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਣਨ ਦੇ ਤੁਰੰਤ ਬਾਅਦ ਠੰਡੇ ਬਸਤੇ 'ਚ ਪੈ ਗਈ। 1925 ਦੇ ਬਾਅਦ ਤੋਂ ਹੀ ਸਿੱਖ ਲੀਡਰਸ਼ਿਪ ਹਿੰਦੂਆਂ ਦੇ ਬਹੁਗਿਣਤੀ ਹੋਣ ਕਾਰਨ ਉਹਨਾਂ ਦੇ ਦਬਾਅ ਥੱਲੇ ਆਪਣੇ ਫੈਸਲੇ ਲੈਂਦੀ ਆ ਰਹੀ ਸੀ। ਇਸ ਦੌਰਾਨ ਸੰਤ ਭਿੰਡਰਾਂ ਵਾਲਿਆਂ ਦੇ ਕਮਾਨ ਸੰਭਾਲਣ ਦੇ ਬਾਅਦ ਦਿੱਲੀ ਵਾਸਤੇ ਮਸਲਾ ਉਲਝ ਗਿਆ। ਗੱਲ ਚੂਹਿਆਂ ਵੱਲੋਂ ਬਿੱਲੀ ਦੇ ਗਲ ਘੰਟੀ ਬੰਨ੍ਹਣ ਦੀ ਨਹੀਂ ਸੀ, ਬਲਕਿ ਸ਼ੇਰ ਦੇ ਦੰਦ ਗਿਣਨ ਵਾਲੀ ਹੋ ਗਈ। ਸੋ ਸੰਤ ਭਿੰਡਰਾਂ ਵਾਲਿਆਂ ਨੂੰ ਗ੍ਰਿਫਤਾਰ ਕਰਨ ਜਾਂ ਖਤਮ ਕਰਨ ਅਤੇ ਸਿੱਖਾਂ ਨੂੰ ਮਾਨਸਿਕ ਤੌਰ ਤੇ ਦਬਾਅ 'ਚ ਲਿਆਉਣ ਲਈ ਕੀਤੇ ਜਾਣ ਵਾਲੀ ਫੌਜੀ ਕਾਰਵਾਈ ਦੀ ਅਗਵਾਈ ਕਿਸ ਨੂੰ ਦਿੱਤੀ ਜਾਵੇ, ਇਹ ਇੱਕ ਬਹੁਤ ਅਹਿਮ ਤੇ ਵੱਡਾ ਸਵਾਲ ਸੀ।
ਜਨਰਲ ਵੈਦਿਆ, ਇੰਦਰਾ ਗਾਂਧੀ, ਆਰ.ਕੇ. ਧਵਨ ਅਤੇ ਆਰ.ਐਨ. ਕਾਓ ਦੇ ਦਰਮਿਆਨ ਹੋਈਆਂ ਕਈ ਮੀਟਿੰਗਾਂ ਦੇ ਦੌਰਾਨ ਇਸ ਨਤੀਜੇ ਤੇ ਮੋਹਰ ਲੱਗੀ ਸੀ ਕਿ ਅਗਵਾਈ ਕਰਨ ਵਾਲਾ ਸਿੱਖ ਪਰਿਵਾਰਕ ਪਿਛੋਕੜ ਵਿੱਚੋਂ ਹੋਵੇ, ਪਰ ਉਸ ਲਈ ਧਰਮ ਕੋਈ ਮਤਲਬ ਨਾ ਰੱਖਦਾ ਹੋਵੇ। ਇਸ ਦੇ ਬਾਰੇ ਚੰਗੀ ਖੋਜ ਪੜਤਾਲ ਕੀਤੀ ਗਈ। ਦਿੱਲੀ ਵਾਸਤੇ ਫੌਜੀ ਕਾਰਵਾਈ ਲਈ ਅਗਵਾਈ ਕਰਨ ਹਿੱਤ ਸਿੱਖ ਪਰਿਵਾਰ ਨਾਲ ਸੰਬੰਧ ਰੱਖਣ ਵਾਲਾ ਅਫਸਰ ਜ਼ਰੂਰੀ ਹੋ ਗਿਆ, ਕਿਉਂਕਿ 1955 'ਚ ਸ੍ਰੀ ਦਰਬਾਰ ਸਾਹਿਬ ਤੇ ਕੀਤੀ ਗਈ ਤਾਕਤ ਦੀ ਵਰਤੋਂ ਵੇਲੇ ਵੀ ਹਿੰਦੂ ਕੌਮੀਅਤ ਨਾਲ ਸੰਬੰਧ ਰੱਖਦੀ ਤਿੱਕੜੀ ਨੂੰ ਅੱਗੇ ਲਾਇਆ ਗਿਆ ਸੀ। ਤੀਜੀ ਏਜੰਸੀ ਨੇ 1955 ਦੀ ਕਾਰਵਾਈ ਨੂੰ ਵੀ ਚੰਗੀ ਤਰ੍ਹਾਂ ਅਧਿਐਨ ਕੀਤਾ ਅਤੇ ਨਤੀਜਾ ਕੱਢਿਆ ਕਿ ਇਸ ਵਾਰ ਲੋਹਾ ਲੋਹੇ ਨੂੰ ਕੱਟੇਗਾ। ਭਾਰਤ ਦੀਆਂ ਸਾਰੀਆਂ 37 ਫੌਜੀ ਡਿਵੀਜ਼ਨਾਂ ਚੋਂ ਅਜਿਹਾ ਫੌਜੀ ਅਫਸਰ ਲੱਭਣਾ ਵਾਕਈ ਮੁਸ਼ਕਲ ਕੰਮ ਸੀ, ਕਿਉਂਕਿ ਬਿਹਾਰ 'ਚ ਜੰਮਿਆ ਪਲਿਆ ਜਨਰਲ ਐਸ.ਕੇ. ਸਿਨਹਾ ਪਹਿਲਾਂ ਹੀ 1982 'ਚ ਗੁਰਦੁਆਰਾ ਸਾਹਿਬ ਤੇ ਫੌਜੀ ਕਾਰਵਾਈ ਕਰਨ ਤੋਂ ਇਨਕਾਰ ਕਰ ਗਿਆ ਸੀ। ਇਸ ਦੇ ਅਰਥ ਅਸੀਂ ਬਾਅਦ ਦੇ ਵਿੱਚੋਂ ਹੋਰ ਕੱਢਣ ਦੀ ਕੋਸ਼ਿਸ਼ ਕਰਾਂਗੇ ਕਿ ਐਸ.ਕੇ. ਸਿਨਹਾ ਨੇ ਜਵਾਬ ਕਿਉਂ ਦਿੱਤਾ। ਬਹੁਤ ਖੋਜ ਪੜਤਾਲ ਕਰਨ ਦੇ ਬਾਅਦ ਅਖੀਰ ਭਾਰਤ ਨੂੰ ਇੱਕ ਅਜਿਹਾ ਅਫਸਰ ਮਿਲ ਗਿਆ ਜਿਹੜਾ ਜਨਮ ਤੋਂ ਲੈ ਕੇ ਆਪਣੇ ਧਰਮ ਤੋਂ ਦੂਰ ਰਿਹਾ ਅਤੇ ਬੋਰਡਿੰਗ ਸਕੂਲ 'ਚ ਰਹਿ ਕੇ ਪੜ੍ਹਿਆ।
The officers have been selected according to your will. There can be no better officer than Brar. He's stubborn and has a Jat Sikh background. This guy is amazing. वो जरनैल सिंह को गर्दन से पकड़कर दिल्ली लाएगा। <laughs>
ਜਨਰਲ ਕੁਲਦੀਪ ਬਰਾੜ ਇਹ ਜੰਮਿਆ ਤਾਂ ਸਿੱਖ ਪਰਿਵਾਰ ਵਿੱਚ ਸੀ, ਪਰ ਉਸ ਦੇ ਪਾਲਣ ਪੋਸ਼ਣ ਨੇ ਉਸ ਨੂੰ ਭਾਰਤੀ ਰਾਸ਼ਟਰਵਾਦ ਨੂੰ ਮੱਥਾ ਟੇਕਣ ਲਈ ਤਿਆਰ ਕਰ ਲਿਆ ਸੀ। ਦਰਅਸਲ ਉੱਚੇ ਅਹੁਦੇ ਤੇ ਭਾਰਤ ਸਰਕਾਰ ਦੀ ਨੌਕਰੀ ਕਰਨ ਵਾਲਾ ਕੋਈ ਵਿਅਕਤੀ ਕਹੇ ਕਿ ਉਹ ਸਿੱਖਾਂ ਦਾ ਹਮਾਇਤੀ ਹੈ ਜਾਂ ਸਿੱਖ ਬੋਲਬਾਲੇ ਲਈ ਸਮਰਪਿਤ ਹੈ, ਤਾਂ ਇਹ ਬਿਲਕੁਲ ਕੋਰਾ ਝੂਠ ਹੋਵੇਗਾ।
If a command of Amritsar operation is given to corrupt Jat Sikh, he will do something different.
You are the spy master. You know everything.
Well, by my experience, they are very hungry to make a name for themselves.
1984 ਦੇ ਜਨਵਰੀ ਮਹੀਨੇ 'ਚ ਸੰਤ ਭਿੰਡਰਾਂ ਵਾਲਿਆਂ ਨੂੰ ਗੁਰੂ ਨਾਨਕ ਨਿਵਾਸ ਛੱਡ ਕੇ ਅਕਾਲ ਤਖਤ ਸਾਹਿਬ ਦੀ ਜਾਂ ਉਸ ਦੇ ਨਾਲ ਕਿਸੇ ਲੱਗਦੀ ਇਮਾਰਤ ਦੇ ਵਿੱਚ ਰਿਹਾਇਸ਼ੀ ਕੁਆਟਰਾਂ 'ਚ ਚਲੇ ਜਾਣ ਦੀ ਸਲਾਹ ਦਿੱਤੀ ਗਈ। ਇਹ ਸਲਾਹ ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੁਰਚਰਨ ਸਿੰਘ ਟੌਹੜਾ ਵੱਲੋਂ ਦਿੱਤੀ ਗਈ। ਸੰਤ ਜਰਨੈਲ ਸਿੰਘ ਨੇ ਇਸ ਸਲਾਹ ਨੂੰ ਅਣਸੁਣਿਆ ਕਰ ਦਿੱਤਾ ਸੀ ਉਸ ਵੇਲੇ।
ਕਿਉਂਕਿ ਉਹਨਾਂ ਨੂੰ ਗੁਰੂ ਨਾਨਕ ਨਿਵਾਸ ਦਾ ਚੰਗਾ ਭਲਾ ਮੋਰਚਾ, ਜਿੱਥੋਂ ਦੀਵਾਨ ਹਾਲ ਮੰਜੀ ਸਾਹਿਬ ਮਹਿਜ਼ 30 ਗਜ਼ ਦੀ ਦੂਰੀ ਤੇ ਸੀ, ਛੱਡ ਕੇ ਸ੍ਰੀ ਅਕਾਲ ਤਖਤ ਦੇ ਨਾਲ ਵਾਲੀ ਇਮਾਰਤ 'ਚ ਜਾਣਾ ਕਈ ਪੱਖਾਂ ਤੋਂ ਮੈਦਾਨ 'ਚ ਪੈਰ ਪਿੱਛੇ ਪੁੱਟਣ ਵਾਲੀ ਗੱਲ ਜਾਪਦੀ ਸੀ। ਪਰ ਕਾਫੀ ਸਲਾਹ ਮਸ਼ਵਰਾ ਹੋਇਆ ਤੇ ਸਾਥੀ ਸਿੰਘਾਂ ਨਾਲ ਵੀ ਵਿਚਾਰ ਵਟਾਂਦਰਾ ਹੋਇਆ। ਅਖੀਰ ਆਪਣੇ ਸਾਥੀ ਸਿੰਘਾਂ ਵੱਲੋਂ ਬੇਨਤੀ ਕੀਤੇ ਜਾਣ ਤੇ ਸੰਤ ਭਿੰਡਰਾਂ ਵਾਲੇ ਅਕਾਲ ਤਖਤ ਵੱਲ ਜਾਣਾ ਮੰਨ ਗਏ। ਜੇ ਚਕਰਾਤਾ ਫੌਜੀ ਬੇਸ ਕੈਂਪ ਵਿਖੇ ਇੰਡੀਅਨ ਆਰਮੀ ਵੱਲੋਂ ਸ਼੍ਰੀ ਦਰਬਾਰ ਸਾਹਿਬ ਦਾ ਮਾਡਲ ਬਣਾ ਕੇ ਕੀਤੀਆਂ ਗਈਆਂ ਜੰਗੀ ਮਸ਼ਕਾਂ ਤੇ ਗੌਰ ਕਰੀਏ ਤਾਂ ਇਹ ਗੱਲ ਸਹਿਜੇ ਹੀ ਸਾਡੇ ਸਮਝ ਆਉਂਦੀ ਹੈ ਕਿ ਸੰਤ ਭਿੰਡਰਾਂ ਵਾਲਿਆਂ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਨੇੜੇ ਦੀ ਇਮਾਰਤ 'ਚ ਜਾਣ ਦੀ ਸਲਾਹ ਕਿਸ ਨੇ ਅਤੇ ਕਿਉਂ ਦਿੱਤੀ। ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੀ ਅਤੇ ਦਰਬਾਰ ਸਾਹਿਬ ਦੇ ਅੰਦਰਲੀਆਂ ਸਾਰੀਆਂ ਇਮਾਰਤਾਂ ਦਾ ਪ੍ਰਬੰਧ ਵੀ ਉਹਦੇ ਆਪਣੇ ਅਧਿਕਾਰ ਹੇਠ ਸੀ। ਇਸ ਲਈ ਇਹ ਵੀ ਹੋ ਸਕਦਾ ਹੈ ਕਿ ਟੌਹੜਾ ਨੂੰ ਖੁਫੀਆ ਮਹਿਕਮੇ ਦਾ ਕੋਈ ਜਾਸੂਸ ਨਿੱਜੀ ਜਾਣਕਾਰ ਹੋਣ ਦੀ ਵਜ੍ਹਾ ਤੋਂ ਅਜਿਹੀ ਸਾਰੀ ਖੁਫੀਆ ਮਹਿਕਮੇ ਦੀ ਅੰਦਰਲੀ ਜਾਣਕਾਰੀ ਮੁਹੱਈਆ ਕਰਵਾ ਰਿਹਾ ਹੋਵੇ ਅਤੇ ਇਹ ਗੱਲ ਉਸਨੇ ਸੰਤ ਭਿੰਡਰਾਂ ਵਾਲਿਆਂ ਨਾਲ ਸਾਂਝੀ ਕੀਤੀ ਹੋਵੇਗੀ। ਇੰਜ ਸੰਤ ਭਿੰਡਰਾਂ ਵਾਲੇ ਇੱਕ ਤਾਂ ਇਤਿਹਾਸਕ ਘਟਨਾਵਾਂ ਨੂੰ ਮੁੜ ਜਿਉਂਦਿਆਂ ਕਰਨ ਅਤੇ ਦੂਜਾ ਲੌਂਗੋਵਾਲ ਦੀ ਵਿਚਾਰਧਾਰਾ ਨਾਲੋਂ ਤਕਰੀਬਨ ਪੱਕੇ ਤੌਰ ਦੇ ਉੱਤੇ ਲਕੀਰ ਖਿੱਚਣ ਦੇ ਮਨਸ਼ੇ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਜਾਣਾ ਮੰਨ ਗਏ ਹੋਣਗੇ। ਇਸ ਸਾਰੇ ਘਟਨਾਕ੍ਰਮ ਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ ਕਿ ਕੀ ਜਥੇਦਾਰ ਟੌਹੜਾ ਜਾਣੇ ਅਣਜਾਣੇ ਤੀਜੀ ਏਜੰਸੀ ਦੇ ਢਹੇ ਤਾਂ ਨਹੀਂ ਚੜ੍ਹ ਗਏ ਸਨ। ਇਹ ਇੱਕ ਬਹੁਤ ਵੱਡਾ ਸਵਾਲ ਹੈ। ਦਿੱਲੀ 'ਚ ਥਰਡ ਏਜੰਸੀ ਅਤੇ ਰਾਅ ਵੱਲੋਂ ਇੰਟੈਲੀਜੈਂਸ ਬਿਊਰੋ ਅਤੇ ਆਪਣੇ ਪ੍ਰਾਈਵੇਟ ਜਾਸੂਸਾਂ ਦੇ ਨਾਲ ਮਿਲ ਕੇ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਕਾਓ ਇੰਦਰਾ ਗਾਂਧੀ ਅਤੇ ਆਰ.ਕੇ. ਧਵਨ ਨਾਲ ਦਿਨ ਰਾਤ ਮੀਟਿੰਗਾਂ ਕਰ ਰਿਹਾ ਸੀ। ਨਾਲ ਹੀ ਉਹ ਫੌਜ ਦੇ ਮੁਖੀ ਜਨਰਲ ਵੈਦਿਆ ਨਾਲ ਵੀ ਵਿਚਾਰ ਵਟਾਂਦਰੇ ਕਰ ਰਿਹਾ ਸੀ। ਸੰਤ ਭਿੰਡਰਾਂ ਵਾਲਿਆਂ ਦੀ ਫੌਜ ਦੇ ਨਾਲ ਟੱਕਰ ਲੈਣ ਲਈ ਉਹਨਾਂ ਕੋਲ ਚਕਰਾਤਾ ਵਿਖੇ ਸਿਖਲਾਈ ਲੈ ਚੁੱਕੀ ਟੀਮ ਹੁਣ ਸਿਰਫ ਹੁਕਮ ਲੈਣ ਲਈ ਤਿਆਰ ਬੈਠੀ ਸੀ। 1971 ਦੀ ਭਾਰਤ ਪਾਕਿਸਤਾਨ ਜੰਗ 'ਚ ਹਿੱਸਾ ਲੈ ਚੁੱਕੇ ਬਹੁਤ ਸਾਰੇ ਸੀਨੀਅਰ ਫੌਜੀ ਅਫਸਰ ਦਰਬਾਰ ਸਾਹਿਬ ਦੇ ਅੰਦਰ ਸਿੱਖਾਂ ਦੀ ਨਵੀਂ ਅਤੇ ਅਣਸਿੱਖਿਅਤ ਫੌਜ ਨੂੰ ਢਾਉਣ ਦੇ ਲਈ ਕਿਸੇ ਹੱਦ ਤੱਕ ਵੀ ਜਾਣ ਲਈ ਤਿਆਰ ਬੈਠੇ ਸਨ। ਦੂਜੇ ਪਾਸੇ ਇਹਨਾਂ ਬੰਦਿਆਂ ਨੂੰ ਦੇਖੋ, ਇਹ ਸਾਰੇ ਜੁਝਾਰੂ ਸਿੰਘ ਕੁਝ ਦਿਨ ਪਹਿਲਾਂ ਤੱਕ ਆਪਣੇ ਆਪਣੇ ਪਿੰਡਾਂ 'ਚ ਖੇਤੀਬਾੜੀ ਕਰਦਿਆਂ ਦਾਤੀਆਂ ਖੁਰਪਿਆਂ ਨਾਲ ਦੋ ਚਾਰ ਹੁੰਦੇ ਹੋਣਗੇ। ਇਹਨਾਂ 'ਚੋਂ ਬਹੁਤਿਆਂ ਨੂੰ ਉਹਨਾਂ ਦੇ ਮਾਪਿਆਂ ਨੇ ਨਿੱਕੇ ਹੁੰਦਿਆਂ ਟਕਸਾਲ 'ਚ ਗੁਰਬਾਣੀ ਪੜ੍ਹਨ ਲਈ ਭੇਜਿਆ ਹੋਵੇਗਾ, ਪਰ ਅੱਜ ਇਹਨਾਂ ਦੇ ਹੱਥਾਂ 'ਚ ਦਾਤੀਆਂ ਖੁਰਪਿਆਂ ਜਾਂ ਗੁਰਬਾਣੀ ਦੀਆਂ ਪੋਥੀਆਂ ਦੀ ਥਾਂ ਤੇ ਬੰਦੂਕਾਂ ਨੇ ਲੈ ਲਈ ਹੈ। ਇਹ ਹੱਥ ਲੰਗਰ 'ਚ ਰੋਟੀਆਂ ਪਕਾਉਣ ਜਾਂ ਭਾਂਡੇ ਮਾਂਜਣ ਦੀ ਸੇਵਾ ਕਰਦੇ ਹੋਣਗੇ। ਕਈਆਂ ਨੇ ਤਾਂ ਹਾਲੇ ਕੁਝ ਘੰਟੇ ਪਹਿਲਾਂ ਹੀ ਬੰਦੂਕ ਫੜੀ ਹੋਵੇਗੀ।
ਇਹਨਾਂ ਨੇ ਦੁਨੀਆ ਦੀ ਇੱਕ ਤਾਕਤਵਰ ਫੌਜ ਦੇ ਨਾਲ ਟੱਕਰ ਲੈਣੀ ਹੈ ਕੁਝ ਦਿਨਾਂ ਬਾਅਦ। ਇਹਨਾਂ ਦੇ ਚਿਹਰੇ ਦੇਖੋ, ਇੰਜ ਜਾਪਦਾ ਜਿਵੇਂ ਮਰਨ ਲਈ ਇੱਕ ਦੂਜੇ ਤੋਂ ਕਾਹਲੇ ਹੋਣ। ਜਨਰਲ ਵੈਦਿਆ ਤੇ RN cow ਨੇ ਇਹ ਅੰਦਾਜ਼ਾ ਲਾਇਆ ਹੋਵੇਗਾ ਕਿ ਸੰਤ ਭਿੰਡਰਾਂ ਵਾਲੇ ਅਤੇ ਜਨਰਲ ਸ਼ਬੇਗ ਸਿੰਘ ਵੱਲੋਂ ਤਿਆਰ ਇਹ ਰੰਗਰੂਟ 2-3 ਘੰਟਿਆਂ 'ਚ ਹੱਥ ਖੜੇ ਕਰ ਦੇਣਗੇ। ਇਸ ਕੰਮ ਲਈ ਜਲੰਧਰ ਅਤੇ ਦਿੱਲੀ ਦੂਰਦਰਸ਼ਨ ਦੀਆਂ ਟੀਮਾਂ ਨੂੰ ਖਾਸ ਤੌਰ ਤੇ ਬੁਲਾ ਕੇ ਅੰਮ੍ਰਿਤਸਰ ਦੇ ਸਰਕਟ ਹਾਊਸ ਵਿਖੇ ਠਹਿਰਾਇਆ ਗਿਆ ਤਾਂ ਕਿ ਸੰਤ ਭਿੰਡਰਾਂ ਵਾਲਿਆਂ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਕੀਤੇ ਜਾਣ ਵਾਲੇ ਆਤਮ ਸਮਰਪਣ ਦਾ ਸਿੱਧਾ ਪ੍ਰਸਾਰਣ ਦੂਰਦਰਸ਼ਨ ਟੀਵੀ ਤੇ ਦਿਖਾਇਆ ਜਾ ਸਕੇ। ਤੀਜੀ ਏਜੰਸੀ ਦੀ ਯੋਜਨਾ ਬਣੀ ਕਿ ਸਿੱਖਾਂ ਦੀ ਆਜ਼ਾਦੀ ਦੀ ਜਦੋਜਹਿਦ ਕਰਨ ਵਾਲੇ ਸੰਤ ਭਿੰਡਰਾਂ ਵਾਲੇ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਹੱਥ ਖੜੇ ਕਰਕੇ ਆਤਮ ਸਮਰਪਣ ਨੂੰ ਪੂਰੀ ਦੁਨੀਆ ਆਪਣੀ ਅੱਖ ਨਾਲ ਦੇਖੇ। ਇਹ ਵੀ ਇੱਕ ਪਲਾਨ ਦਾ ਹਿੱਸਾ ਸੀ। ਸਿੱਖਾਂ ਦੀ ਆਜ਼ਾਦੀ ਨੂੰ ਰੋਕਣ ਲਈ ਭਾਰਤ ਅਤੇ ਵਿਦੇਸ਼ੀ ਤਾਕਤਾਂ ਵਾਸਤੇ ਸਭ ਤੋਂ ਜ਼ਰੂਰੀ ਗੱਲ ਇਹ ਸੀ ਕਿ ਜਿਸ ਵੇਲੇ ਦਰਬਾਰ ਸਾਹਿਬ ਦੇ ਅੰਦਰ ਅਤੇ ਪੰਜਾਬ 'ਚ ਫੌਜ, ਨੀਮ ਫੌਜੀ ਦਸਤਿਆਂ ਵੱਲੋਂ ਕਤਲੋ ਗਾਰਤ ਚੱਲ ਰਹੀ ਹੋਵੇ, ਸਿੱਖ ਮੁੰਡਿਆਂ ਨੂੰ ਕਤਲ ਕੀਤਾ ਜਾ ਰਿਹਾ ਹੋਵੇ, ਤਾਂ ਉਸ ਵੇਲੇ ਪਾਕਿਸਤਾਨ ਕੋਈ ਹਿੱਲ ਹੁੱਜਤ ਨਾ ਕਰੇ। ਭਾਰਤ ਦਾ ਮਿੱਤਰ ਦੇਸ਼ ਅਤੇ ਸੁਪਰ ਪਾਵਰ ਰੂਸ ਅਫਗਾਨਿਸਤਾਨ ਤੱਕ ਪਹਿਲਾਂ ਹੀ ਪਹੁੰਚਿਆ ਹੋਇਆ ਸੀ। ਇਸ ਲਈ ਹੁਣ ਪਾਕਿਸਤਾਨ ਦੀ ਹਿੱਲ ਹੁੱਜਤ ਰੋਕਣ ਦੇ ਕੰਮ 'ਚ ਕੋਈ ਬਹੁਤੀ ਦਿੱਕਤ ਨਹੀਂ ਸੀ। ਸੋ ਇੱਥੋਂ ਅੰਦਾਜ਼ਾ ਇਹ ਵੀ ਲਾਇਆ ਜਾ ਸਕਦਾ ਹੈ ਕਿ ਜੇ 80ਵਿਆਂ ਦੇ ਦੌਰਾਨ ਰੂਸ ਅਫਗਾਨਿਸਤਾਨ 'ਚ ਨਾ ਹੁੰਦਾ ਤਾਂ ਦਰਬਾਰ ਸਾਹਿਬ ਅਤੇ ਪੰਜਾਬ ਤੇ ਫੌਜੀ ਕਾਰਵਾਈ ਕਰਨ ਬਾਰੇ ਭਾਰਤੀ ਖੁਫੀਆ ਏਜੰਸੀਆਂ ਨੇ ਕਦੇ ਜੁਰਤ ਨਹੀਂ ਸੀ ਕਰਨੀ। ਸੋ ਰੂਸ ਦੀ ਹੱਲਾਸ਼ੇਰੀ ਕਾਰਨ ਫੌਜੀ ਹਮਲਾ ਕਰਨਾ ਭਾਰਤ ਲਈ ਸੁਖਾਲਾ ਹੋ ਗਿਆ। ਉਂਝ ਵੀ ਰੂਸੀ ਕਮਿਊਨਿਸਟ ਧਿਰ ਨੂੰ ਪੰਜਾਬ 'ਚ ਨਕਸਲਬਾੜੀ ਲਹਿਰ ਦੇ ਫੇਲ ਹੋਣ ਪਿੱਛੇ ਗੁਰਮਤ ਵਿਚਾਰਧਾਰਾ ਦਿਖਾਈ ਦੇ ਰਹੀ ਸੀ। ਇਸ ਲਈ ਰੂਸ ਆਪਣੇ ਤੌਰ ਤੇ ਵੀ ਸਿੱਖਾਂ ਨੂੰ ਸਬਕ ਸਿਖਾਉਣਾ ਚਾਹੁੰਦਾ ਸੀ।
ਹੁਣ ਤੁਸੀਂ ਆਪ ਹੀ ਦੇਖ ਲਓ, ਸੰਸਾਰ ਭਰ ਦੇ ਵਿੱਚ ਕਰੋੜਾਂ ਬੰਦਿਆਂ ਦਾ ਮਨ ਜਿੱਤਣ ਵਾਲਾ ਕਮਿਊਨਿਜ਼ਮ ਪੰਜਾਬ ਦੇ ਵਿੱਚ ਗੁਰਮਤ ਨੂੰ ਨਹੀਂ ਜਿੱਤ ਸਕਿਆ, ਪਰ ਇਹੀ ਕੰਮ ਬਨਾਰਸ ਨੇ ਕਰਤਾ। ਅਸੀਂ ਗੁਰਮਤ ਨੂੰ ਖਤਮ ਕਰਨਾ ਚਾਹੁੰਦੇ ਹਾਂ ਕਾਮਰੇਡਾ।
ਅਸੀਂ ਜਰਨੈਲ ਸਿੰਘ ਦੇ ਟੋਲੇ ਨਾਲ ਨਜਿੱਠਣਾ ਜਾਣਦੇ ਹਾਂ।
ਐਡੀਟਰ ਸਾਹਿਬ, ਆਓ ਇੱਧਰ, ਅੱਜ ਤੁਹਾਨੂੰ ਰਸ਼ੀਅਨ ਜਲਵਾ ਦਿਖਾਈਏ।
ਭਾਰਤੀ ਕਮਿਊਨਿਸਟ ਪਾਰਟੀ ਦੇ ਇੱਕ ਸੀਨੀਅਰ ਲੀਡਰ ਜੋਗਿੰਦਰ ਸ਼ਰਮਾ ਵੱਲੋਂ ਦਿੱਲੀ 'ਚ ਰੂਸੀ ਐਮਬੈਸਡਰ ਦੇ ਨਾਲ ਮੁਲਾਕਾਤ ਕਰਕੇ ਪਾਕਿਸਤਾਨ ਦੀ ਫੌਜ ਨੂੰ ਅਫਗਾਨਿਸਤਾਨ ਦੇ ਬਾਰਡਰ ਤੇ ਉਲਝਾਈ ਰੱਖਣ ਦੀ ਯੋਜਨਾ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਤੋਂ ਪਹਿਲਾਂ ਜੋਗਿੰਦਰ ਸ਼ਰਮਾ ਮਾਸਕੋ ਵਿਖੇ ਕਮਿਊਨਿਸਟ ਪਾਰਟੀ ਦੇ ਸਕੱਤਰ ਦੇ ਨਾਲ ਪੰਜਾਬ 'ਚ ਸਿੱਖਾਂ ਦੀ ਵੱਧ ਰਹੀ ਤਾਕਤ ਨੂੰ ਰੋਕਣ ਲਈ ਸਲਾਹ ਮਸ਼ਵਰਾ ਕਰ ਚੁੱਕਾ ਸੀ। ਜੋਗਿੰਦਰ ਸ਼ਰਮੇ ਦਾ ਮਾਸਕੋ ਦਾ ਦੌਰਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਲੋਂ ਤਿਆਰ ਕੀਤਾ ਗਿਆ ਸੀ। ਮਾਸਕੋ ਦੇ ਦੌਰੇ ਤੇ ਕਮਿਊਨਿਸਟ ਪਾਰਟੀ ਦੇ ਸਕੱਤਰ ਚਰਨੈਨਕੋ ਦੇ ਨਾਲ ਗੱਲਬਾਤ ਕਰਦਿਆਂ ਸ਼ਰਮੇ ਨੇ ਉਸ ਨੂੰ ਇੰਦਰਾ ਗਾਂਧੀ ਵੱਲੋਂ ਕੀਤੀ ਗਈ ਬੇਨਤੀ ਬਾਰੇ ਜਾਣਕਾਰੀ ਦਿੱਤੀ ਸੀ, ਜਿਸ ਵਿੱਚ ਇੰਦਰਾ ਗਾਂਧੀ ਨੇ ਪੰਜਾਬ ਦੇ ਕਾਮਰੇਡਾਂ ਨੂੰ ਸਿੱਖਾਂ ਦੇ ਖਿਲਾਫ ਚੱਲ ਰਹੀ ਉਸ ਦੀ ਲੜਾਈ 'ਚ ਇੰਦਰਾ ਗਾਂਧੀ ਦਾ ਸਾਥ ਦੇਣ ਲਈ ਹੁਕਮ ਜਾਰੀ ਕਰਨ ਵਾਸਤੇ ਇੱਕ ਅਰਜ਼ੋਈ ਕੀਤੀ ਸੀ। ਇਸ ਦੇ ਅਸਰ ਵਜੋਂ ਰੂਸ ਨੇ ਪੰਜਾਬ ਦੇ ਕਾਮਰੇਡਾਂ ਨੂੰ ਖਾਸ ਹਦਾਇਤਾਂ ਜਾਰੀ ਕੀਤੀਆਂ ਅਤੇ ਉਹ ਪ੍ਰੋਲੋਤਾਰੀ ਧਿਰ ਦੇ ਨਾਲ ਖੜਨ ਦੀ ਬਜਾਏ ਬੁਰਜੁਆਜ਼ੀ ਧਿਰ ਦੇ ਨਾਲ ਚਲੇ ਗਏ।
मैडम जी, हम और तुम मिलकर पूरे हिंदुस्तान में आतंकवाद को खत्म कर देंगे और ये वादा है हमारा आपके साथ।
ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ ਵੀ ਇੰਦਰਾ ਗਾਂਧੀ ਦੇ ਨਾਲ ਗੁਪਤ ਮੀਟਿੰਗਾਂ ਕਰਕੇ ਪੰਜਾਬ ਦੀ ਸਥਿਤੀ ਤੇ ਜਿਵੇਂ ਕਿਵੇਂ ਆਪਣਾ ਕੰਟਰੋਲ ਕਰਨਾ ਚਾਹੁੰਦਾ ਸੀ। ਸੁਰਜੀਤ ਨੇ ਅੱਧੀ ਦਰਜਨ ਮੀਟਿੰਗਾਂ ਕਰਕੇ ਇੰਦਰਾ ਗਾਂਧੀ ਨੂੰ ਰੂਸੀ ਕਮਿਊਨਿਸਟਾਂ ਵੱਲੋਂ ਹਰ ਸੰਭਵ ਮਦਦ ਦੇਣ ਦਾ ਭਰੋਸਾ ਹੀ ਨਹੀਂ ਦਿੱਤਾ, ਬਲਕਿ ਉਸਨੇ ਸਿੱਖਾਂ ਨਾਲ ਫੈਸਲਾਕੁਨ ਲੜਾਈ 'ਚ ਵਿਚੋਲਗੀ ਕਰਦਿਆਂ ਇੱਕ ਜੋੜ ਬਣਨ ਦਾ ਮਹੱਤਵਪੂਰਨ ਕੰਮ ਵੀ ਕੀਤਾ। ਸੁਰਜੀਤ ਅਤੇ ਜੋਗਿੰਦਰ ਸ਼ਰਮੇ ਦੀ ਵਰਤੋਂ ਭਾਰਤੀ ਖੁਫੀਆ ਮਹਿਕਮੇ ਵੱਲੋਂ ਇੱਕ ਤੈਅਸ਼ੁਦਾ ਪ੍ਰੋਗਰਾਮ ਦੇ ਅਧੀਨ ਕੀਤੀ ਜਾ ਰਹੀ ਸੀ। ਖੁਫੀਆ ਅਫਸਰਾਂ ਨੇ ਪੰਜਾਬ ਦੇ ਸਿਆਸੀ ਇਤਿਹਾਸ ਨੂੰ Study ਕਰਦਿਆਂ ਪੂਰਾ ਲੇਖਾ ਜੋਖਾ ਕਰ ਲਿਆ ਸੀ ਕਿ ਕਿਹੜਾ ਲੀਡਰ ਜਾਂ ਉਹਨਾਂ ਦਾ ਚਮਚਾ ਸਿੱਖਾਂ ਦੇ ਖਿਲਾਫ ਉਹਨਾਂ ਦੀ ਲੜਾਈ 'ਚ ਕਿਸ ਕੰਮ ਆ ਸਕਦਾ। ਗੁਰਮਤ ਫਲਸਫੇ 'ਚ ਕਿਉਂਕਿ ਮਨੁੱਖ ਦੀ ਬਰਾਬਰਤਾ ਦਾ ਨੁਕਤਾ ਵਿਦਵਾਨ ਹੈ, ਇਸ ਨੁਕਤੇ ਨੂੰ ਕੱਟਣ ਦੇ ਲਈ ਮਿਹਨਤ ਕਰਕੇ ਖਾਣ ਵਾਲੇ ਪੰਜਾਬ ਦੇ ਸਿੱਖ ਕਿਸਾਨਾਂ ਨੂੰ ਮਾਰਕਸ ਵਾਲਾ ਸਮਾਜਿਕ ਬਰਾਬਰਤਾ ਦਾ ਸਿਧਾਂਤ ਘੋਲ ਕੇ ਪਿਆਇਆ ਜਾਣਾ ਸ਼ੁਰੂ ਕਰ ਦਿੱਤਾ ਗਿਆ। ਇਹਦੇ ਨਾਲ ਇੱਕ ਤਾਂ ਪੰਜਾਬ ਦੇ ਲੋਕ ਗੁਰੂ ਦੀ ਵਿਚਾਰਧਾਰਾ ਨਾਲੋਂ ਟੁੱਟ ਕੇ ਕਾਰਲ ਮਾਰਕਸ ਚੋਂ ਆਪਣਾ ਰੱਬ ਲੱਭਣਾ ਚਾਹਣਗੇ ਤੇ ਦੂਜਾ ਉਹ ਮਾਨਸਿਕ ਤੌਰ ਤੇ ਕਮਜ਼ੋਰ ਹੋ ਕੇ ਲਾਲ ਝੰਡੀਆਂ ਚੁੱਕ ਕੇ ਜ਼ਿੰਦਾਬਾਦ ਮੁਰਦਾਬਾਦ ਦੇ ਚੱਕਰਾਂ 'ਚ ਪੈ ਜਾਣਗੇ। ਬਾਅਦ 'ਚ ਜੇ ਇਹਨਾਂ ਘਟਨਾਵਾਂ ਦਾ ਅਧਿਐਨ ਕਰੀਏ ਤਾਂ ਇਸ ਦੇ ਤਬਾਹਕੁਨ ਨਤੀਜੇ ਵੀ ਸਾਡੇ ਸਾਹਮਣੇ ਆਏ, ਕਿਉਂਕਿ ਇਸ ਦੇ ਬਾਅਦ ਸਿੱਖ ਕਿਸਾਨੀ ਨਾਲ ਸੰਬੰਧਿਤ ਕਈ ਪਰਿਵਾਰਾਂ ਦੇ ਮੁੰਡੇ ਲਾਲ ਝੰਡੇ 'ਚੋਂ ਇਨਕਲਾਬ ਲੱਭਣ ਲੱਗ ਪਏ। ਸੋ ਪੰਜਾਬ ਤੇ ਦਿੱਲੀ ਦੇ ਸਰਕਾਰੀ ਦਫ਼ਤਰਾਂ ਦੇ ਚਪੜਾਸੀ ਤੋਂ ਲੈ ਕੇ ਉੱਪਰਲੇ ਅਫਸਰ ਤੱਕ ਕਿਸੇ ਵੀ ਸਿਆਸੀ ਪਾਰਟੀ ਦੇ ਚਾਹ ਦੇ ਖਾਲੀ ਗਲਾਸ ਚੁੱਕਣ ਵਾਲੇ ਸਧਾਰਨ ਵਰਕਰ ਤੋਂ ਲੈ ਕੇ ਪ੍ਰਧਾਨ ਤੱਕ, ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦੇ ਸ਼ਰਧਾਲੂਆਂ ਤੋਂ ਲੈ ਕੇ ਉਹਨਾਂ ਦੇ ਮੁਖੀਆਂ ਤੱਕ ਸਿਰਫ ਨਿਸ਼ਾਨਦੇਹੀ ਨਹੀਂ ਕੀਤੀ ਗਈ, ਬਲਕਿ ਉਹਨਾਂ ਤੇ ਬਕਾਇਦਾ ਸਮਾਂਬੱਧ ਕੰਮ ਕੀਤਾ ਗਿਆ ਤਾਂ ਕਿ ਕੋਈ ਵੀ ਚੂਲ ਢਿੱਲੀ ਨਾ ਰਹਿ ਜਾਵੇ। ਸਰਕਾਰੀ, ਰਾਜਨੀਤਿਕ ਅਤੇ ਸਮਾਜਿਕ ਮਸ਼ੀਨਰੀ ਦੇ ਹਰ ਪੁਰਜੇ ਤੋਂ ਕੰਮ ਲਿਆ ਜਾਣਾ ਸੀ। ਤੀਜੀ ਏਜੰਸੀ ਵੱਲੋਂ ਪੰਜਾਬ ਆਪਰੇਸ਼ਨ ਦੀਆਂ ਇਹ ਸਾਰੀਆਂ ਕਾਰਵਾਈਆਂ ਦਿੱਲੀ 'ਚ ਬੀਕਾਨੇਰ ਹਾਊਸ ਤੋਂ ਚਲਾਈਆਂ ਜਾ ਰਹੀਆਂ ਸਨ। ਬਰਤਾਨਵੀ ਰਾਜ ਦੇ ਦੌਰਾਨ ਅੰਗਰੇਜ਼ਾਂ ਨਾਲ ਮਿਲਵਰਤਨ ਕਰਨ ਵਾਲੀਆਂ ਰਿਆਸਤਾਂ ਦੇ ਰਾਜਿਆਂ ਦੇ ਦਿੱਲੀ ਦੇ ਕਿਆਮ ਦੇ ਦੌਰਾਨ ਠਹਿਰ ਵਾਸਤੇ ਰਾਜਾਸ਼ਾਹੀ ਸਟੇਟਾਂ ਦੇ ਨਾਮ ਹੇਠ ਹੀ ਇਹ ਹਾਊਸ ਬਣਾਏ ਗਏ ਸਨ। 1960 ਦੇ ਦੌਰਾਨ ਇਹਨਾਂ ਸਟੇਟਾਂ ਦੇ ਇਹ ਦੇਸੀ ਸਫਾਰਤਖਾਨੇ ਖਾਲੀ ਕਰਵਾ ਕੇ ਦਿੱਲੀ ਸਰਕਾਰ ਨੇ ਆਪਣੇ ਕਬਜ਼ੇ 'ਚ ਲੈ ਲਏ ਸਨ ਅਤੇ ਇਹਨਾਂ 'ਚ ਹੁਣ ਵੱਖ-ਵੱਖ ਮਹਿਕਮੇ ਆਪਣੇ ਦਫ਼ਤਰ ਚਲਾ ਰਹੇ ਨੇ ਜਾਂ ਇਹਨਾਂ 'ਚ ਸਕੱਤਰ ਪੱਧਰ ਦੀਆਂ ਮੀਟਿੰਗਾਂ ਜਿਹੜੀਆਂ ਹੁੰਦੀਆਂ ਨੇ ਕੌਮਾਂਤਰੀ ਲੈਵਲ ਦੇ ਉੱਤੇ। ਤੇ ਇੰਡੀਆ ਗੇਟ ਤੇ ਪੰਡਾਰਾ ਪਾਰਕ ਵਿਖੇ ਗੁਲਾਬੀ ਪੱਥਰਾਂ ਨਾਲ ਬਣੀ ਬੀਕਾਨੇਰ ਹਾਊਸ ਦੀ ਇਸ ਆਲੀਸ਼ਾਨ ਬਿਲਡਿੰਗ ਦੇ ਕਮਰਿਆਂ 'ਚ ਭਾਰਤ ਇੱਕ ਵੱਡੀ ਜੰਗ ਲੜਨ ਦੀ ਤਿਆਰੀ ਕਰ ਰਿਹਾ ਸੀ, ਇੱਕ ਅਜਿਹੇ ਦੇਸ਼ ਦੇ ਖਿਲਾਫ ਜਿਹੜਾ ਹਾਲੇ ਦੁਨੀਆ ਦੇ ਨਕਸ਼ੇ ਤੇ ਨਹੀਂ, ਅਜਿਹੇ ਲੋਕਾਂ ਦੇ ਖਿਲਾਫ ਜਿਹੜੇ ਸਰਬੱਤ ਦਾ ਭਲਾ ਚਾਹੁੰਦੇ ਨੇ ਤੇ ਸਮੇਤ ਭਾਰਤ ਕੁੱਲ ਦੁਨੀਆ 'ਚ ਹਰ ਵਰਗ ਦੇ ਲੋਕਾਂ ਦੀ ਸੇਵਾ ਲਈ ਹਮੇਸ਼ਾ ਤਤਪਰ ਰਹਿੰਦੇ ਨੇ। ਇੱਥੇ ਸਿਗਰਟਾਂ ਦੇ ਧੂਏ ਥੱਲੇ ਤੀਜੀ ਏਜੰਸੀ ਦੇ ਅਫਸਰ ਸਿੱਖਾਂ ਦੇ ਮਨਾਂ 'ਚ ਅੰਗੜਾਈ ਲੈ ਰਹੇ ਆਜ਼ਾਦੀ ਦੇ ਸੁਪਨੇ ਨੂੰ ਮਲੀਆਮੇਟ ਕਰਨ ਲਈ ਪਲਾਨ ਤਿਆਰ ਕਰਨ 'ਚ ਜੁਟੇ ਹੋਏ ਨੇ। ਕਰੀਬ 2 ਸਾਲਾਂ ਤੋਂ ਇਹ ਮੀਟਿੰਗਾਂ ਦਾ ਸਿਲਸਿਲਾ ਬੀਕਾਨੇਰ ਹਾਊਸ ਦੇ ਵਿੱਚ ਚੱਲ ਰਿਹਾ। ਤੀਜੀ ਏਜੰਸੀ ਨੇ ਬੀਕਾਨੇਰ ਹਾਊਸ ਨੂੰ ਇੱਕ ਸੇਫ ਹਾਊਸ ਦੇ ਤੌਰ ਤੇ ਇਸਤੇਮਾਲ ਕੀਤਾ। ਪੰਜਾਬ ਆਪਰੇਸ਼ਨ ਬਾਬਤ ਬਹੁਤ ਹੀ ਅਹਿਮ ਅਤੇ ਖੁਫੀਆ ਮੀਟਿੰਗਾਂ ਬੀਕਾਨੇਰ ਹਾਊਸ ਵਿਖੇ ਹੀ ਹੋਈਆਂ। RN Kao, Girish Saxena, K Sankaran Nair ਵੱਲੋਂ ਇੱਕ ਮੀਟਿੰਗ 'ਚ ਇਹ ਫੈਸਲਾ ਕੀਤਾ ਗਿਆ ਕਿ ਹਰ ਸੰਭਵ ਕੋਸ਼ਿਸ਼ ਕਰਕੇ ਸੰਤ ਭਿੰਡਰਾਂ ਵਾਲਿਆਂ ਨੂੰ ਜਿਉਂਦੇ ਜੀ ਫੜਿਆ ਜਾਵੇ ਅਤੇ ਉਹਨਾਂ ਦੇ ਸ਼ਹਾਦਤ ਦੇਣ ਦੀ ਮਨੋਧਾਰਨਾ ਨੂੰ ਪੂਰੀ ਦੁਨੀਆ ਦੇ ਵਿੱਚ ਮਜ਼ਾਕ ਬਣਾ ਕੇ ਪੇਸ਼ ਕੀਤਾ ਜਾਵੇ। ਇਸ ਲਈ RN Kao ਨੇ ਦਿੱਲੀ ਪੁਲਿਸ ਦੇ ਮੁਖੀ ਦੇ ਨਾਲ ਇੱਕ ਵੱਖਰੀ ਮੀਟਿੰਗ ਕਰਕੇ ਗ੍ਰਿਫਤਾਰੀ ਹੋਣ ਦੀ ਸੂਰਤ 'ਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਦਿੱਲੀ ਦੇ ਲਾਲ ਕਿਲੇ 'ਚ ਕੈਦ ਰੱਖਣ ਦੇ ਇੰਤਜ਼ਾਮ ਵੀ ਤਕਰੀਬਨ ਮੁਕੰਮਲ ਕਰ ਲਏ ਸਨ।
That place is okay. We will check it tomorrow. But you have to be prepared.
We are sure. Delhi police always ready.
<laughs> Other side, Jodhpur is ready to welcome all the Akali leaders and terrorists.
Darbar Sahib ਤੇ ਹਮਲੇ ਦੇ ਪਲਾਨ ਦੇ ਹਿੱਸੇ ਵਜੋਂ ਕੌਮਾਂਤਰੀ ਫਰੰਟ ਤੇ ਭਾਰਤ ਲਈ ਸਿਆਸੀ ਰੁਕਾਵਟਾਂ ਨੇ ਜਿਹੜੀਆਂ, ਉਹਨਾਂ ਨੂੰ ਦੂਰ ਕਰਨਾ ਵੀ ਜ਼ਰੂਰੀ ਸੀ। ਇਸ ਲਈ ਸਿਆਸੀ ਲਾਮਬੰਦੀ ਲਈ ਆਰ.ਐਨ. ਕਾਓ ਨੇ ਬਰਤਾਨੀਆ ਨੂੰ ਆਪਣੇ ਨਾਲ ਜੋੜ ਲਿਆ। ਇਸ ਯਤਨ ਦੇ ਵਿੱਚ ਇੰਦਰਾ ਗਾਂਧੀ ਅਤੇ ਆਰ.ਐਨ. ਕਾਓ ਨੇ ਨਿੱਜੀ ਤੌਰ ਤੇ ਕੰਮ ਕੀਤਾ। ਕਾਓ ਨੇ ਬਰਤਾਨਵੀ ਖੁਫੀਆ ਏਜੰਸੀ ਅਤੇ ਪ੍ਰਧਾਨ ਮੰਤਰੀ ਨਾਲ ਗੁਪਤ ਮੀਟਿੰਗਾਂ ਕੀਤੀਆਂ ਅਤੇ ਸਿੱਖਾਂ ਦੀ ਆਜ਼ਾਦੀ ਦੀ ਲਹਿਰ ਨੂੰ ਅੱਤਵਾਦ ਸਾਬਤ ਕਰਕੇ ਫੌਜੀ ਸਹਾਇਤਾ ਦੀ ਮੰਗ ਕੀਤੀ। ਭਾਰਤ ਕਿਉਂਕਿ ਕਾਮਨਵੈਲਥ ਜਥੇਬੰਦੀ ਦਾ ਇੱਕ ਅਹਿਮ ਮੈਂਬਰ ਹੈ, ਸੋ ਇਸ ਕੰਮ 'ਚ ਬਹੁਤੀ ਮੁਸ਼ਕਲ ਨਹੀਂ ਆਉਣੀ ਸੀ। ਪਰ ਹਮਲੇ ਤੋਂ ਠੀਕ ਪਹਿਲਾਂ ਦੋਵਾਂ ਮੁਲਕਾਂ ਦੇ ਜਾਸੂਸਾਂ ਦੀ ਦਿੱਲੀ 'ਚ ਇੱਕ ਹੋਰ ਮੀਟਿੰਗ ਹੋਈ, ਜਿਸ 'ਚ ਲੰਡਨ ਨੇ ਦਿੱਲੀ ਨੂੰ ਸੁਨੇਹਾ ਦਿੱਤਾ ਕਿ ਜਿੱਥੋਂ ਤੱਕ ਅੱਤਵਾਦ ਨਾਲ ਲੜਾਈ ਦਾ ਸਬੰਧ ਹੈ, ਬਰਤਾਨੀਆ ਭਾਰਤ ਦੇ ਨਾਲ ਚਟਾਨ ਵਾਂਗ ਖੜਾ, ਪਰ ਸਿੱਖਾਂ ਦੇ ਧਾਰਮਿਕ ਸਥਾਨ ਸ੍ਰੀ ਦਰਬਾਰ ਸਾਹਿਬ ਨੂੰ ਕੋਈ ਨੁਕਸਾਨ ਨਹੀਂ ਪਹੁੰਚਣਾ ਚਾਹੀਦਾ।
UK will never allow you to invade Sanctum Sanctorum Golden Temple. Change your plan, as it will be good for all of us. Okay?
ਇਸ ਨਾਲ ਆਰ.ਐਨ. ਕਾਓ ਤੇ ਉਸ ਦੀ ਟੀਮ ਨੂੰ ਅਚੰਭਾ ਹੋਇਆ। ਫੌਜੀ ਕਾਰਵਾਈ 'ਚ ਤੁਰੰਤ ਤਬਦੀਲੀਆਂ ਕੀਤੀਆਂ ਗਈਆਂ। ਨਵੇਂ ਪਲਾਨ ਦੇ ਮੁਤਾਬਕ ਭਾਰਤ ਨੇ ਸਿੱਖਾਂ ਦੀ ਰਾਜਨੀਤਿਕ ਤਾਕਤ ਦੇ ਕੇਂਦਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਿਸ਼ਾਨੇ ਤੇ ਲੈਣਾ ਸੀ। ਹੁਣ ਨਿਸ਼ਾਨਾ ਸ਼੍ਰੀ ਦਰਬਾਰ ਸਾਹਿਬ ਤੋਂ ਬਦਲ ਕੇ ਅਕਾਲ ਤਖਤ ਵੱਲ ਕਰ ਲਿਆ ਗਿਆ। ਤੀਜੀ ਏਜੰਸੀ ਦਾ ਪਲਾਨ ਬਹੁਤ ਬਰੀਕੀ ਦੇ ਨਾਲ ਬਣਾਇਆ ਗਿਆ ਸੀ। ਉਹ ਸੰਤ ਭਿੰਡਰਾਂ ਵਾਲਿਆਂ ਤੇ ਉਹਨਾਂ ਦੇ ਸਾਥੀਆਂ ਖਿਲਾਫ A, B ਅਤੇ C ਬਹੁਪਰਤੀ ਨੁਕਤਿਆਂ ਤੇ ਚੱਲ ਰਹੇ ਸਨ। ਉਹਨਾਂ ਨੇ A, B ਅਤੇ C plan ਬਣਾ ਰੱਖੇ ਸਨ। ਅਜਿਹੀਆਂ ਵਿਉਂਤਬੰਦੀਆਂ ਦੇ ਉਲਟ ਸੰਤ ਜਰਨੈਲ ਸਿੰਘ ਅੱਗੇ ਉਹ ਇੱਕੋ ਇੱਕ ਪਲਾਨ ਸੀ, ਅੱਗੇ ਹੋ ਕੇ ਲੜ ਮਰਨ ਦਾ। ਉਹ ਲੜ ਮਰਨ ਲਈ ਅਤੇ ਸ਼ਹਾਦਤ ਦੇਣ ਲਈ ਉਤਾਵਲੇ ਸਨ। ਸਗੋਂ ਉਹ ਬਿਨਾਂ ਦੇਰੀ ਦੇ ਮੈਦਾਨੇ ਜੰਗ ਦੇ ਵਿੱਚ ਆਉਣਾ ਚਾਹੁੰਦੇ ਸਨ। ਸਿਰਫ ਇਹ ਪਲਾਨ, ਇੱਕੋ ਇੱਕ ਪਲਾਨ। ਉਹਨਾਂ ਦੇ ਨਾਲ ਮੌਕੇ ਤੇ ਮੌਜੂਦ ਸਿੰਘਾਂ ਨੇ ਬਾਅਦ 'ਚ ਇਹ ਗੱਲਾਂ ਜ਼ਾਹਰ ਕੀਤੀਆਂ ਕਿ ਜੇ ਸੰਤਾਂ ਦੀ ਸ਼ਹੀਦੀ 6 ਜੂਨ ਵਾਲੇ ਦਿਨ ਹੋਈ ਹੈ, ਤਾਂ ਇਹ ਸਭ ਸਾਥੀ ਸਿੰਘਾਂ ਵੱਲੋਂ ਰੋਕਣ ਦੇ ਕਾਰਨ ਹੀ 48 ਘੰਟੇ ਪਛੜੀ। ਉਹ ਜੋ ਬਹੁਤ ਪਹਿਲਾਂ ਹੀ ਬਾਹਰ ਆ ਕੇ ਸ਼ਹੀਦ ਹੋ ਜਾਣਾ ਚਾਹੁੰਦੇ ਸਨ। ਇੰਟੈਲੀਜੈਂਸ ਰਿਪੋਰਟਾਂ ਦੇ ਆਧਾਰ ਤੇ ਤੀਜੀ ਏਜੰਸੀ ਨੇ ਸੰਤ ਭਿੰਡਰਾਂ ਵਾਲਿਆਂ ਦੇ ਸਾਥੀ ਸਿੰਘਾਂ, ਜਿਹੜੇ ਉਹਨਾਂ ਦੀ ਤਾਕਤ ਹੋ ਸਕਦੇ ਸਨ, ਦੀ ਇੱਕ ਸੂਚੀ ਬਣਾਈ ਸੀ। ਇਸ ਸੂਚੀ ਵਿੱਚ ਉਹਨਾਂ ਦਾ ਭਤੀਜਾ ਸਵਰਨ ਸਿੰਘ, ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ, ਭਾਈ ਮਨਵੀਰ ਸਿੰਘ ਚਹੇੜੂ, ਭਾਈ ਸੁਖਦੇਵ ਸਿੰਘ ਸਖੀਰਾ, ਭਾਈ ਸੁਖਦੇਵ ਸਿੰਘ ਸੁਖਾ ਸਿਪਾਹੀ ਉਰਫ ਲਾਭ ਸਿੰਘ ਪੰਜਵੜ, ਕਾਬਲ ਸਿੰਘ ਉਰਫ ਨਿਰੰਤਰ ਸਿੰਘ, ਭਾਈ ਰਛਪਾਲ ਸਿੰਘ ਪੀਏ, ਭਾਈ ਗੁਰਬਚਨ ਸਿੰਘ ਮਾਨੋਚਾਹਲ ਅਤੇ ਭਾਈ ਸੁਰਿੰਦਰ ਸਿੰਘ ਸੋਢੀ, ਇਹਨਾਂ ਦੇ ਨਾਮ ਉਸ ਸੂਚੀ ਦੇ ਵਿੱਚ ਸ਼ਾਮਲ ਨੇ ਤੇ ਹੋਰ ਵੀ ਬਹੁਤ ਸਾਰੇ ਸਿੰਘਾਂ ਦੇ ਨਾਮ ਸਨ ਉਸ ਸੂਚੀ ਵਿੱਚ। ਤੀਜੀ ਏਜੰਸੀ ਵੱਲੋਂ ਵੱਡੀ ਕਾਰਵਾਈ ਦੇ ਨਾਲ ਸਿੱਖ ਰਾਜ ਨੂੰ ਆਜ਼ਾਦ ਕਰਾਉਣ ਲਈ ਜਦੋਜਹਿਦ ਕਰ ਰਹੇ ਸਿੰਘਾਂ ਨੂੰ ਦਰਬਾਰ ਸਾਹਿਬ ਤੋਂ ਦੂਰ ਕਰਨ ਅਤੇ ਉਸ ਤੋਂ ਪਹਿਲਾਂ ਇਸ ਕਾਰਵਾਈ ਨੂੰ ਇੱਕ ਅੰਜਾਮ ਦੇ ਕੇ ਸਿੰਘਾਂ ਨੂੰ ਸ਼ਹੀਦ ਕਰਕੇ ਇਹਨਾਂ ਨੂੰ ਟਾਰਗੇਟ ਤੇ ਲੈ ਕੇ ਉਸ ਕਾਰਵਾਈ ਨੂੰ ਸੌਖਾ ਕਰਨਾ ਸੀ ਤੇ ਤਾਂ ਕਿ ਜਿਹੜੀ ਸਰਕਾਰੀ ਤਾਕਤ ਆ ਉਹਦੇ 'ਚ ਘੱਟ ਤੋਂ ਘੱਟ ਵਰਤੀ ਜਾ ਸਕੇ, ਜਾਂ ਕਹਿ ਲਓ ਕਿ ਕੰਮ ਤਰਤੀਬ ਨਾਲ ਵੰਡ ਲਿਆ ਗਿਆ ਅਤੇ ਏਜੰਸੀ ਦੇ ਹਰ ਗਰੁੱਪ ਨੂੰ ਉਸਦੇ ਆਪਣੇ ਨਿਸ਼ਾਨੇ ਮਿੱਥ ਕੇ ਆਜ਼ਾਦੀ ਨਾਲ ਕੰਮ ਕਰਨ ਲਈ ਸਿਗਨਲ ਦੇ ਦਿੱਤੇ। ਇਹਦੇ ਨਾਲ ਸਿੱਖਾਂ ਅੰਦਰਲੇ ਹੀ ਦਿੱਲੀ ਵੱਲ ਝੁਕ ਗਏ ਗਾਂਧੀਵਾਦੀ ਲੀਡਰਾਂ ਦੇ ਮਨਾਂ 'ਚ ਸਰਕਾਰ ਦਾ ਡਰ ਵੀ ਬਿਠਾਉਣਾ ਸੀ ਤਾਂ ਕਿ ਉਹ ਭਵਿੱਖ 'ਚ ਸਰਕਾਰ ਪੱਖੀ ਰਹਿਣ ਅਤੇ ਆਜ਼ਾਦੀ ਲਈ ਕੋਈ ਬਹੁਤੀ ਹਿੱਲ ਹੁਜਤ ਨਾ ਕਰਨ। ਨਾਲ ਹੀ ਇਹ ਸਾਬਤ ਵੀ ਕਰਨਾ ਸੀ ਕਿ ਸੰਤ ਭਿੰਡਰਾਂਵਾਲਾ ਕੋਈ ਵੱਡੀ ਹਸਤੀ ਨਹੀਂ ਹੈ ਅਤੇ ਉਸ ਦਾ ਘੇਰਾ ਤੋੜਿਆ ਜਾ ਸਕਦਾ। ਸੰਤ ਭਿੰਡਰਾਂ ਵਾਲਿਆਂ ਦੇ ਬਹੁਤ ਹੀ ਕਰੀਬੀ ਸਿੰਘਾਂ ਨੂੰ ਕਤਲ ਕਰਨ ਦਾ ਫੈਸਲਾ ਬਹੁਤ ਪਹਿਲਾਂ ਕਰ ਲਿਆ ਗਿਆ ਸੀ, ਪਰ ਇਸ ਨੂੰ ਜਨਵਰੀ 1984 'ਚ ਅਮਲੀ ਰੂਪ ਦੇਣ ਦਾ ਕੰਮ ਸ਼ੁਰੂ ਹੋ ਗਿਆ। ਹਾਲਾਂਕਿ ਇਸ ਬਾਰੇ ਜੁਝਾਰੂ ਸਿੰਘ ਪਹਿਲਾਂ ਹੀ ਚੌਕਸ ਹੋ ਕੇ ਚੱਲ ਰਹੇ ਸਨ, ਪਰ 14 ਅਪ੍ਰੈਲ 1984 ਨੂੰ ਸੁਰਿੰਦਰ ਸਿੰਘ ਸੋਢੀ ਜਦੋਂ ਆਪਣੀ ਭੈਣ ਨੂੰ, ਜਿਹੜੀ ਉਹਨਾਂ ਨੂੰ ਮਿਲਣ ਲਈ ਦਰਬਾਰ ਸਾਹਿਬ ਆਈ ਹੋਈ ਸੀ, ਉਸ ਨੂੰ ਬੱਸ ਚੜਾਉਣ ਜਾਂਦੇ ਨੇ ਅੰਮ੍ਰਿਤਸਰ ਦੇ ਬੱਸ ਅੱਡੇ ਤੇ। ਜਦੋਂ ਉਹ ਵਾਪਸ ਆਏ ਤਾਂ ਵਾਪਸੀ ਤੇ ਸਿੰਧੀ ਹੋਟਲ ਦੇ ਢਾਬੇ ਤੇ ਬਲਜੀਤ ਕੌਰ ਅਤੇ ਸੁਰਿੰਦਰ ਛਿੰਦੇ ਨੇ ਉਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਸੰਤ ਭਿੰਡਰਾਂ ਵਾਲਿਆਂ ਲਈ ਇਹ ਬਹੁਤ ਵੱਡਾ ਨੁਕਸਾਨ ਸੀ। ਉਹਨਾਂ ਦੀ ਖੁਫੀਆ ਟੀਮ ਨੇ ਸਿਰਫ 24 ਘੰਟਿਆਂ 'ਚ ਬਲਜੀਤ ਕੌਰ ਅਤੇ ਛਿੰਦੇ ਨੂੰ ਫੜ ਕੇ ਤਹਿਕੀਕਾਤ ਕੀਤੀ ਅਤੇ ਸਾਰੇ ਮਾਮਲੇ ਦਾ ਪਤਾ ਲਾ ਲਿਆ। ਸੋਢੀ ਦੇ ਕਾਤਲਾਂ ਨੂੰ ਸਜ਼ਾ ਦੇਣ ਲਈ ਸੁਖਦੇਵ ਸਿੰਘ ਉਰਫ ਲਾਭ ਸਿੰਘ ਪੰਜਵੜ ਨੂੰ ਜ਼ਿੰਮੇਵਾਰੀ ਦਿੱਤੀ ਗਈ। ਛਿੰਦੇ ਨੂੰ ਅੰਮ੍ਰਿਤਸਰ ਤੋਂ ਕੁਝ ਕਿਲੋਮੀਟਰ ਦੂਰ ਪਿੰਡ ਮਾਨਾਵਾਲਾ ਕੋਲ ਦਬੋਚ ਲਿਆ ਗਿਆ, ਜਦੋਂ ਉਹ ਪੰਜਾਬ ਛੱਡ ਕੇ ਫਰਾਰ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ। ਸੋਢੀ ਦੇ ਕਤਲ ਲਈ ਜ਼ਿੰਮੇਵਾਰ ਦਿੱਲੀ ਦੀ ਅਫਸਰ ਟੀਮ ਅਤੇ ਗੁਰਚਰਨ ਸਕੱਤਰ ਨੂੰ ਛੱਡ ਕੇ ਸਾਰੇ ਸਾਜ਼ਿਸ਼ਕਰਤਾ ਅਤੇ ਕਾਤਲਾਂ ਨੂੰ ਲਾਭ ਸਿੰਘ ਅਤੇ ਉਸ ਦੇ ਸਾਥੀਆਂ ਨੇ ਖਤਮ ਕਰ ਦਿੱਤਾ। ਕੇ ਸੰਕਰਨ ਨਾਇਰ ਦੀ ਸਿਆਸੀ ਟੀਮ ਨੇ ਅਕਾਲੀ ਦਲ 'ਚ ਸੰਨ ਮਾਰ ਕੇ ਇਹ ਕੰਮ ਕਰਵਾਇਆ ਸੀ। ਧਰਮੀ ਯੁੱਧ ਮੋਰਚੇ ਦੇ ਡਿਕਟੇਟਰ ਹਰਚੰਦ ਸਿੰਘ ਲੌਂਗੋਵਾਲ ਦੇ ਨਿੱਜੀ ਸਕੱਤਰ ਗੁਰਚਰਨ ਨੇ ਛਿੰਦੇ ਅਤੇ ਬਲਜੀਤ ਕੌਰ ਨੂੰ ਇਹਨਾਂ ਕਤਲਾਂ ਦੇ ਲਈ ਭਾੜੇ ਤੇ ਖਰੀਦਿਆ ਸੀ। ਭਿੰਡਰਾਂ ਵਾਲਿਆਂ ਦੀ ਟੀਮ ਵੱਲੋਂ ਕਾਤਲਾਂ ਦੀ ਕੀਤੀ ਗਈ ਪੁੱਛ ਪੜਤਾਲ ਤੋਂ ਬਾਅਦ ਜਿਹੜੀਆਂ ਗੱਲਾਂ ਸਾਹਮਣੇ ਆਈਆਂ, ਉਹਨਾਂ ਕਾਰਨ ਦਰਬਾਰ ਸਾਹਿਬ ਦੇ ਅੰਦਰਲਾ ਸਾਰਾ ਮਾਹੌਲ ਗੰਭੀਰ ਹੋ ਗਿਆ। ਜਨਰਲ ਸ਼ਬੇਗ ਸਿੰਘ ਦੇ ਮੁਤਾਬਕ ਤੀਜੀ ਏਜੰਸੀ ਦਾ ਇਹ ਇੱਕ ਜਾਸੂਸੀ ਹਮਲਾ ਸੀ। ਸੰਘਰਸ਼ ਦੇ ਦੌਰਾਨ ਸਰਕਾਰੀ ਧਿਰ ਵੱਲੋਂ ਕਦੇ ਵੀ ਅਜਿਹੇ ਹਮਲਿਆਂ ਦੀ ਉਮੀਦ ਘੱਟ ਹੀ ਹੁੰਦੀ ਹੈ।
ਪਰ ਕੌਮਾਂਤਰੀ ਪੱਧਰ ਤੇ ਅਜਿਹੀਆਂ ਕਾਰਵਾਈਆਂ ਰਾਜਾਸ਼ਾਹੀ ਵਕਤਾਂ ਤੋਂ ਹੀ ਚੱਲਦੀਆਂ ਆ ਰਹੀਆਂ ਨੇ।
गलतियां पांडव करते हैं और समाधान कृष्ण जी को करना पड़ता है। अब ये टारगेट भी खत्म।
ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਬਹੁਤੇ ਜੁਝਾਰੂਆਂ ਨੂੰ ਦਿੱਲੀ ਵੱਲੋਂ ਕੀਤੀ ਜਾ ਰਹੀ ਤਿਆਰੀ ਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ। ਸਿੱਖ ਲੀਡਰਾਂ ਅਤੇ ਦਰਬਾਰ ਸਾਹਿਬ ਦੇ ਅੰਦਰਲੇ ਹਥਿਆਰਬੰਦ ਸਿੱਖਾਂ ਦਾ ਖਿਆਲ ਸੀ ਕਿ ਪੰਜਾਬ ਪੁਲਿਸ, CRPF ਅਤੇ BSF ਦੀਆਂ ਜਿਹੜੀਆਂ ਕੰਪਨੀਆਂ ਨੇ, ਦਸਤੇ ਨੇ, ਉਹ ਕਾਰਵਾਈ ਕਰਨ ਦੇ ਲਈ ਪਵਿੱਤਰ ਸਥਾਨ ਦੇ ਅੰਦਰ ਦਾਖਲ ਹੋ ਸਕਦੇ ਨੇ। ਐਦਾਂ ਦੀ ਕੋਈ ਸੋਚ ਕੰਮ ਕਰ ਰਹੀ ਸੀ। ਇਸ ਤੋਂ ਵੱਧ ਕਿਸੇ ਨੂੰ ਕੁਝ ਪਤਾ ਨਹੀਂ ਸੀ। ਪਰ ਇਹ ਵੀ ਗੱਲ ਨਹੀਂ ਹੈ ਕਿ ਦਿੱਲੀ ਦੇ ਬੀਕਾਨੇਰ ਹਾਊਸ 'ਚ ਚੱਲ ਰਹੀਆਂ ਮੀਟਿੰਗਾਂ ਦੇ ਬਾਰੇ ਅੰਦਰਲੇ ਸਿੰਘਾਂ ਨੂੰ ਜਾਂ ਉਹਨਾਂ ਦੇ ਆਗੂਆਂ ਨੂੰ ਪਤਾ ਨਾ ਹੋਵੇ। 1971 ਦੀ ਪੂਰਬੀ ਪਾਕਿਸਤਾਨ ਨੂੰ ਤੋੜ ਕੇ ਬੰਗਲਾਦੇਸ਼ ਬਣਾਉਣ ਦੀ ਭਾਰਤੀ ਮੁਹਿੰਮ ਲਈ ਬੰਗਲਾ ਮਿਲਿਸ਼ੀਆ ਨੂੰ ਮੁਕਤੀ ਬਾਹਿਨੀ ਨੂੰ ਤਿਆਰ ਕਰਨ ਵਾਲੇ ਜਨਰਲ ਸ਼ਬੇਗ ਸਿੰਘ ਸੰਤ ਭਿੰਡਰਾਂ ਵਾਲਿਆਂ ਦੀ ਫੌਜੀ ਤਾਕਤ ਬਣ ਕੇ ਕੰਮ ਕਰ ਰਹੇ ਸਨ। ਸੋ ਜਨਰਲ ਸ਼ਬੇਗ ਸਿੰਘ ਉਹਨਾਂ ਨੂੰ ਭਾਰਤੀ ਖੁਫੀਆ ਮਹਿਕਮੇ ਅਤੇ ਫੌਜੀ ਪੇਸ਼ਕਦਮੀਆਂ ਬਾਰੇ ਚੰਗੀ ਤਰ੍ਹਾਂ ਪਤਾ ਸੀ ਅਤੇ ਇਹ ਵੀ ਹੋ ਸਕਦਾ ਕਿ ਉਹਨਾਂ ਨੂੰ ਆਪਣੇ ਰਸੂਖ ਦੇ ਕਾਰਨ ਕੋਈ ਗੁਪਤ ਜਾਣਕਾਰੀ ਪਹਿਲਾਂ ਹਾਸਲ ਹੋਈ ਹੋਵੇ। ਇਸ ਲਈ ਉਹਨਾਂ ਨੇ ਜੁਝਾਰੂ ਸਿੰਘਾਂ ਨੂੰ ਬਣਦੀ ਸਰਦੀ ਸਿਖਲਾਈ ਦੇਣੀ ਸ਼ੁਰੂ ਕਰ ਦਿੱਤੀ। ਫੌਜ ਦਾ ਮੁਕਾਬਲਾ ਕਰਨ ਲਈ ਮੋਰਚਾਬੰਦੀ ਅਤੇ ਬੰਕਰ ਬਣਾਉਣੇ ਸ਼ੁਰੂ ਕਰ ਦਿੱਤੇ ਗਏ। ਜਨਰਲ ਸ਼ਬੇਗ ਸਿੰਘ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਪੂਰੀ ਤਰ੍ਹਾਂ ਤਿਆਗ ਕੇ ਸਿੱਖ ਫੌਜ ਨੂੰ ਦੁਨੀਆ ਦੀ ਇੱਕ ਚੋਟੀ ਦੀ ਤਾਕਤਵਰ ਫੌਜ ਦੇ ਖਿਲਾਫ ਲੜਾਉਣ ਵਾਸਤੇ ਜਥੇਬੰਦ ਕਰਨ ਦੇ ਵਿੱਚ ਜੁਟ ਗਏ। ਸਮਾਂ ਬਹੁਤ ਤੇਜ਼ੀ ਨਾਲ ਬੀਤਦਾ ਜਾ ਰਿਹਾ ਸੀ। ਤੀਜੀ ਏਜੰਸੀ ਵੱਲੋਂ ਸੰਤ ਭਿੰਡਰਾਂ ਵਾਲਿਆਂ ਦੇ ਨਜ਼ਦੀਕ ਪਹੁੰਚਣ ਲਈ ਸ਼੍ਰੀ ਦਰਬਾਰ ਸਾਹਿਬ ਅੰਦਰ ਛੱਡੇ ਗਏ ਜਾਸੂਸਾਂ 'ਚ ਕਈ ਜਣੇ ਜਨਰਲ ਸ਼ਬੇਗ ਸਿੰਘ ਦੀ ਹੁਸ਼ਿਆਰੀ ਦੇ ਕਾਰਨ ਫੜੇ ਵੀ ਗਏ। ਬਹੁਤ ਸਾਰੇ ਜਾਸੂਸ ਤਾਂ ਦਰਬਾਰ ਸਾਹਿਬ ਤੋਂ ਬਚ ਕੇ ਦੌੜ ਗਏ। ਕੋਈ 5-6 ਜਾਸੂਸਾਂ ਨੂੰ ਪੁੱਛ ਪੜਤਾਲ ਕਰਨ ਦੇ ਬਾਅਦ ਗੋਲੀ ਮਾਰ ਦਿੱਤੀ ਗਈ। ਉਹਨਾਂ ਤੋਂ ਕੀਤੀ ਗਈ ਪੁੱਛ ਪੜਤਾਲ ਦੇ ਕਾਰਨ ਇਹ ਗੱਲ ਪੱਕੀ ਹੋ ਗਈ ਕਿ ਭਾਰਤ ਸ਼੍ਰੀ ਦਰਬਾਰ ਸਾਹਿਬ ਤੇ ਵੱਡਾ ਫੌਜੀ ਹਮਲਾ ਕਰੇਗਾ। ਸੰਤ ਭਿੰਡਰਾਂ ਵਾਲਿਆਂ ਤੇ ਜਨਰਲ ਸ਼ਬੇਗ ਸਿੰਘ ਨੂੰ ਇਹ ਗੱਲ ਬੁੱਝਣ 'ਚ ਦੇਰ ਨਾ ਲੱਗੀ ਕਿ ਇਹ ਹਮਲਾ ਸਰਕਾਰ ਵੱਲੋਂ ਮਹਿਜ਼ ਧਮਕੀ ਜਾਂ ਕੋਈ ਚੇਤਾਵਨੀ ਦੇਣ ਲਈ ਨਹੀਂ, ਬਲਕਿ ਸਿੱਖਾਂ ਦੇ ਮਾਣ ਸਤਿਕਾਰ ਨੂੰ ਖਤਮ ਕਰਨ ਲਈ ਇੱਕ ਫੈਸਲਾਕੁਨ ਹਮਲਾ ਹੋਵੇਗਾ। ਸੋ ਸੰਤ ਜਰਨੈਲ ਸਿੰਘ, ਭਾਈ ਅਮਰੀਕ ਸਿੰਘ ਅਤੇ ਜਨਰਲ ਸ਼ਬੇਗ ਸਿੰਘ ਨੇ ਚੋਣਵੇਂ ਸਿੰਘਾਂ ਦੀ ਮੀਟਿੰਗ 'ਚ ਕੋਈ ਅਜਿਹੀ ਇਲਾਹੀ ਤਰਕੀਬ ਨੂੰ ਅੰਤਮ ਰੂਪ ਦਿੱਤਾ ਕਿ ਕਿਸੇ ਵੱਡੀ ਤਾਕਤ ਦੇ ਨਾਲ ਮੁਕਾਬਲਾ ਕਰਦਿਆਂ ਨਤੀਜਾ ਕੋਈ ਵੀ ਹੋਵੇ, ਪਰ ਉਹਨਾਂ ਵੱਲੋਂ ਜਿਹੜੀ ਇਹ ਲੜੀ ਗਈ ਲੜਾਈ ਹੈ, ਇਤਿਹਾਸ ਦੇ ਪੰਨਿਆਂ ਤੇ ਕਿਸੇ ਮੀਨਾਕਾਰੀ ਦੇ ਛਾਪੇ ਵਾਂਗ ਹੋਵੇ।
Satnam.